ਗੁਰਾਂ ਨਾਲ ਪ੍ਰੀਤਾ ਤੂੰ ਗੂੜ੍ਹੀਆਂ ਪਾ ਲਵੀਂ। ਦੋ ਘੜੀਆਂ ਯਾਦ ਕਰਕੇ ਨਾ ਭੁਲਾ ਦੇਵੀਂ, ਨਾ ਭੁਲਾ ਦੇਵੀਂ। ਅੰਮ੍ਰਿਤ ਵੇਲੇ ਉੱਠ ਕੇ ਬੰਦਿਆ ਨਾਮ ਗੁਰਾਂ ਦਾ ਜਪ ਲੈ ਤੂੰ। ਅੰਮ੍ਰਿਤ ਵੇਲੇ ਉੱਠ ਕੇ ਬੰਦਿਆ ਨਾਮ ਗੁਰਾਂ ਦਾ ਜਪ ਲੈ ਤੂੰ। ਸੱਚੀ ਸੁੱਚੀ ਬਾਣੀ ਗੁਰਾਂ ਦੀ ਉੱਠ ਕੇ ਬੰਦਿਆ ਪੜ੍ਹ ਲੈ ਤੂੰ। ਸੱਚੀ ਸੁੱਚੀ ਬਾਣੀ ਗੁਰਾਂ ਦੀ ਉੱਠ ਕੇ ਬੰਦਿਆ ਪੜ੍ਹ ਲੈ ਤੂੰ। ਸੁੱਤੇ ਹੀ ਨਾ ਬੀਤ ਜਾਏ, ਸੁੱਤੇ ਹੀ ਨਾ ਬੀਤ ਜਾਏ, ਅਨਮੋਲ ਘੜੀਆਂ ਨਾ ਗਵਾ ਲਈਂ, ਅਨਮੋਲ ਘੜੀਆਂ ਨਾ ਗਵਾ ਲਈਂ। ਦੋ ਘੜੀਆਂ ਯਾਦ ਕਰਕੇ ਨਾ ਭੁਲਾ ਦੇਵੀਂ, ਦੋ ਘੜੀਆਂ ਯਾਦ ਕਰਕੇ ਨਾ ਭੁਲਾ ਦੇਵੀਂ। ਗੁਰਾਂ ਨਾਲ ਪ੍ਰੀਤਾ ਤੂੰ ਗੂੜ੍ਹੀਆਂ ਲਾ ਲਵੀਂ, ਗੁਰਾਂ ਨਾਲ ਪ੍ਰੀਤਾ। ਰੱਬ ਤਾਂ ਇੱਕ ਸਾਗਰ ਹੈ, ਰੱਬ ਤਾਂ ਇੱਕ ਸਾਗਰ ਹੈ, ਉਹ ਸਭ ਨੂੰ ਪਾਰ ਲੰਘਾਈ ਜਾਏ, ਉਹ ਸਭ ਨੂੰ ਪਾਰ ਲੰਘਾਈ ਜਾਏ। ਸੱਚੇ ਸੁੱਚੇ ਮੋਤੀ ਇਸ ਵਿੱਚ, ਸੱਚੇ ਸੁੱਚੇ ਮੋਤੀ ਇਸ ਵਿੱਚ, ਸਭ ਨੂੰ ਵੰਡੀ ਜਾਏ, ਸਭ ਨੂੰ ਵੰਡੀ ਜਾਏ। ਕੰਢੇ ਤੇ ਨਾ ਬੈਠਾ ਰਹਿ ਜੀਂ, ਕੰਢੇ ਤੇ ਨਾ ਬੈਠਾ ਰਹਿ ਜੀਂ, ਡੁਬਕੀ ਲਗਾ ਕੇ ਵੇਖ ਲਵੀਂ। ਦੋ ਘੜੀਆਂ ਯਾਦ ਕਰਕੇ, ਦੋ ਘੜੀਆਂ ਯਾਦ ਕਰਕੇ, ਤੂੰ ਰੱਬ ਨੂੰ ਨਾ ਭੁਲਾ ਦੇਈਂ, ਤੂੰ ਰੱਬ ਨੂੰ ਨਾ ਭੁਲਾ ਦੇਈਂ। ਗੁਰਾਂ ਨਾਲ ਪ੍ਰੀਤਾ ਤੂੰ ਗੂੜ੍ਹੀਆਂ ਪਾ ਲਵੀਂ, ਗੁਰਾਂ ਨਾਲ ਪ੍ਰੀਤਾ ਤੂੰ ਗੂੜ੍ਹੀਆਂ ਪਾ ਲਵੀਂ। ਦੋ ਘੜੀਆਂ ਯਾਦ ਕਰਕੇ ਨਾ ਭੁਲਾ ਦੇਈਂ, ਦੋ ਘੜੀਆਂ ਯਾਦ ਕਰਕੇ ਨਾ ਭੁਲਾ ਦੇਵੀਂ, ਨਾ ਭੁਲਾ ਦੇਵੀਂ, ਨਾ ਭੁਲਾ ਦੇਵੀਂ।